NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਰੀ ਕ੍ਰਿਸਮਸ ਦਾ ਤਿਉਹਾਰ ਔੜ, ਨਵਾਂਸ਼ਹਿਰ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਵੱਖ-ਵੱਖ ਚਰਚ ਵਿੱਚ ਸ਼ਰਧਾ ਪੂਰਵਕ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਪਾਸਟਰ ਜੀ ਵੱਲੋਂ ਪ੍ਰਭੂ ਯੀਸ਼ੂ ਜੀ ਦਾ ਸੰਦੇਸ਼ ਦਿੰਦੇ ਹੋਏ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਉਪਦੇਸ਼ ਦਿੱਤਾ। ਪੱਤਰਕਾਰ ਪਰਦੇਸੀ ਅਤੇ ਕਸ਼ਮੀਰੀ ਲਾਲ ਕਹਿ ਦੀ ਰਿਪੋਰਟ, ਨਵਾਂਸ਼ਹਿਰ।
ਨਵਾਂਸ਼ਹਿਰ ਦਾਣਾ ਮੰਡੀ ਚਰਚ।
ਪ੍ਰੇਜ਼ ਦ ਲਾਰਡ। ਜੈ ਮਸੀਹ ਦੀ ਸਾਰਿਆਂ ਨੂੰ, ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਪੂਰੇ ਵਰਲਡ ਵਿੱਚ ਜਗ੍ਹਾ ਜਗ੍ਹਾ ਬਸਦੇ ਸਾਡੇ ਪੰਜਾਬੀ ਭੈਣਾਂ ਭਰਾਵਾਂ ਨੂੰ ਸਾਡੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦੇ ਹਾਂ ਜਿਸ ਨੇ ਸਾਡੀ ਸਹਾਇਤਾ ਕੀਤੀ ਕਿ ਇਸ ਸਾਲ ਵਿੱਚ ਕੋਵਿਡ ਉੱਨੀ ਦੇ ਉੱਤੇ ਵਿਜੇ ਪਾ ਕੇ, ਜਿੱਤ ਪਾ ਕੇ ਅਸੀਂ ਇਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰ ਸਕੇ। ਔਰ ਪਰਮੇਸ਼ਰ ਦੇ ਬਹੁਤ ਸ਼ੁਕਰਗੁਜ਼ਾਰ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਨਵਾਂ ਸਾਲ ਜਿਹੜਾ ਹੈ ਉਹ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਬਰਕਤ ਔਰ ਬਹੁਤ ਹੀ ਸ਼ਾਂਤੀ ਵਾਲਾ ਹੋਵੇਗਾ। ਔਰ ਮੈਂ ਵਿਸ਼ਵਾਸ ਕਰਦਾ ਕਿ ਇਸ ਵਾਰ ਜੋ ਅਸੀਂ ਪ੍ਰਾਰਥਨਾਵਾਂ ਔਰ ਜੋ ਸਭਾਵਾਂ ਜੋ ਕੀਤੀਆਂ ਹਨ, ਜੋ ਆਯੋਜਿਤ ਕੀਤੀਆਂ, ਜੋ ਪ੍ਰਾਰਥਨਾਵਾਂ ਕਰ ਰਹੇ ਹਾਂ, ਉਸ ਦੇ ਵਸੀਲੇ ਦੇ ਨਾਲ ਪਰਮੇਸ਼ਰ ਆਉਣ ਵਾਲੇ ਸਮੇਂ ਵਿੱਚ ਅਮਨ ਤੇ ਸ਼ਾਂਤੀ ਨੂੰ ਬਖਸ਼ਣਗੇ। ਔਰ ਮੈਂ ਤੁਹਾਡਾ ਸਭ ਦਾ ਯੀਸ਼ੂ ਮਸੀਹ ਨਾਮ ਵਿੱਚ ਸਵਾਗਤ ਕਰਦਾ ਤੇ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀ ਇੱਕ ਵਾਰ ਫੇਰ ਮੁਬਾਰਕਾਂ ਦਿੰਦਾ। ਅਸੀਂ ਇੱਕ ਵਾਰ ਫੇਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਕ੍ਰਿਸਮਸ ਤੇ ਵੀ ਇੱਕ ਬਹੁਤ ਵੱਡਾ ਫੈਸਲਾ ਲਿਆ ਹੈ ਔਰ ਜੋ ਮਨੁੱਖ ਜਾਤੀ ਦੀ ਭਲਾਈ ਦੇ ਲਈ ਹੈ, ਕਿਉਂਕਿ ਪ੍ਰਭੂ ਯਿਸੂ ਨੇ ਆਪਣਾ ਲਹੂ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਬਹਾਇਆ ਹੈ। ਔਰ ਅਸੀਂ ਇਸ ਵਾਰ ਬੇਨਤੀ ਕਰਦੇ ਹਾਂ ਕਿ ਅਠਾਈ ਦਸੰਬਰ ਨੂੰ ਅੱਜ ਕ੍ਰਿਸਮਸ ਦੇ ਮੌਕੇ ਦੇ ਉੱਤੇ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਹੈ, ਜਿਸ ਦੇ ਵਿੱਚ ਸਭ ਮਸੀਹੀ ਭੈਣ ਭਰਾ ਜਿਹੜੇ ਨੇ ਉਹ ਸੈਂਕੜਿਆਂ ਦੇ ਵਿੱਚ ਆ ਕੇ ਬਲੱਡ ਬੈਂਕ ਦੇ ਵਿੱਚ ਰਾਹੋਂ ਰੋਡ ਤੇ ਆਪਣਾ ਖੂਨਦਾਨ ਜਿਹੜਾ ਹੈ ਮਨੁੱਖ ਜਾਤੀ ਦੇ ਲਈ ਭਲਾਈ ਦੇ ਵਾਸਤੇ ਦਾਨ ਕਰਨਗੇ। ਇਸ ਤੋਂ ਇਲਾਵਾ ਅਸੀਂ ਜਨਵਰੀ ਮਹੀਨੇ ਦੇ ਵਿੱਚ ਜੋ ਲਾਸਟ ਦੇ ਵਿੱਚ ਮੁਫਤ ਅੱਖਾਂ ਦਾ ਆਪਰੇਸ਼ਨ ਕੈਂਪ ਜਿਹੜਾ ਹੈ ਉਸ ਦਾ ਆਯੋਜਨ ਕੀਤਾ ਹੈ ਔਰ ਇਹ ਸਭ ਕੁਝ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨੂੰ ਸਮਰਪਿਤ ਹੈ ਔਰ ਪ੍ਰਭੂ ਯਿਸੂ ਮਸੀਹ ਨੂੰ ਸਮਰਪਿਤ ਹੈ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਹੁਮ ਹਮਾ ਕੇ ਆਓ ਔਰ ਇਸ ਸਾਡੇ ਇਸ ਪ੍ਰੋਗਰਾਮ ਦਾ ਤੁਸੀਂ ਸ਼ੋਭਾ ਵਧਾਉਣ ਲਈ ਸਾਡੇ ਨਾਲ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਔਰ ਇਸੇ ਤਰ੍ਹਾਂ ਅਸੀਂ ਨਵੇਂ ਸਾਲ ਵਾਲੇ ਦਿਨ ਵੀ ਰਾਤ ਦੀ ਪ੍ਰਾਰਥਨਾ ਵੀ ਰੱਖੀ ਹੋਈ ਹੈ ਤੇ ਸਵੇਰ ਨੂੰ ਪਹਿਲੀ ਤਰੀਕ ਨੂੰ ਵੀ ਪੂਰੇ ਵਿਸ਼ਵ ਦੀ ਸ਼ਾਂਤੀ ਦੇ ਲਈ, ਸਾਰੇ ਵਿਸ਼ਵ ਦੀ ਅਮਨ ਸ਼ਾਂਤੀ ਦੇ ਲਈ ਪ੍ਰਾਰਥਨਾ ਰੱਖੀ ਹੈ, ਜਿਸ ਦੇ ਵਿੱਚ ਅਸੀਂ ਨਵੇਂ ਸਾਲ ਨੂੰ ਬੜੇ ਹੀ ਸ਼ਰਧਾ ਦੇ ਨਾਲ, ਬੜੇ ਹੀ ਨਮਰਤਾ ਦੇ ਨਾਲ, ਵਰਤ ਦੇ ਨਾਲ, ਪ੍ਰਾਰਥਨਾ ਦੇ ਨਾਲ ਅਸੀਂ ਨਵਾਂ ਸਾਲ ਨੂੰ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਪੂਰੇ ਸੰਸਾਰ ਦੇ ਵਿੱਚ ਅਮਨ ਔਰ ਸ਼ਾਂਤੀ ਰਹਿ ਸਕੇ ਔਰ ਪਰਮੇਸ਼ਰ ਦੇ ਸਭ ਲੋਕ ਜਿੰਨੇ ਵੀ ਪਰਮੇਸ਼ਰ ਨੂੰ ਜਾਣਦੇ ਨੇ ਔਰ ਜਿਹੜੇ ਨਹੀਂ ਜਾਣਦੇ, ਉਹ ਸਭ ਲੋਕ ਪਰਮੇਸ਼ਰ ਦਾ ਸ਼ੁਕਰੀਆ ਅਦਾ ਕਰ ਸਕਣ ਕਿ ਇਸ ਸਾਲ ਦੇ ਵਿੱਚ ਜੋ ਬਰਬਾਦੀਆਂ ਇਸ ਸੰਸਾਰ 'ਚ ਆਈਆਂ, ਉਹਨਾਂ ਤੋਂ ਪਰਮੇਸ਼ਰ ਨੇ ਸਾਨੂੰ ਛੁਡਾਇਆ ਔਰ ਸ਼ੁਕਰਗੁਜ਼ਾਰੀ ਦਾ ਸਾਲ ਹੋਵੇਗਾ ਅਗਲਾ ਸਾਲ। ਔਰ ਮੈਂ ਇਸ ਲਈ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਮੈਨੂੰ ਸੁਣਿਆ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਔਰ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਫਿਰ ਤੋਂ ਮੁਬਾਰਕਾਂ ਦਿੰਦਾ ਹਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। God bless you. ਧੰਨਵਾਦ।
लो, अब ये भी गिरा दिया। मैं तो परेशान हो चुकी हूँ।
एक कप चाय और मिलेगा क्या? तीन बजे तक टीवी देख रही थी, तुम्हारे लाड प्यार ने इसे बिगाड़ दिया है।
अरे, तो इसमें क्या है, टीवी ही तो देख रही थी। तुम नहीं देखते तो इसका मतलब क्या बाकी भी नहीं देखेंगे?
ਹੈ ਭੰਗੜਾ ਹੈ ਔਰ ਗਿੱਧਾ ਹੈ। ਕਲਚਰਲ ਪ੍ਰੋਗਰਾਮ, ਮਸੀਹੀ ਜੋ ਕਲਚਰਲ ਪ੍ਰੋਗਰਾਮ ਹੈ ਉਹ ਅਜੇ ਬਾਕੀ ਹੈ, ਪਰ ਅਸੀਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।